ਤਾਂ ਲੇਕਿਨ ਮੈਂ ਇੱਕ ਸਮਾਜ ਦਾ ਹਿੱਸਾ ਜੋ ਕਿ ਕਿਸਾਨ ਅੰਦੋਲਨ ਪੰਜਾਬ ਤੋਂ ਚੱਲਦਾ ਹੋਇਆ ਹਰਿਆਣਾ, ਭਾਰਤ ਅਤੇ ਦੁਨੀਆ ਦਾ ਅੰਦੋਲਨ ਬਣਦਾ ਹੋਇਆ, ਸਮਾਜਿਕ ਅੰਦੋਲਨ ਬਣ ਗਿਆ, ਤਾਂ ਸਾਡੇ ਮਨ ਦੇ ਵਿੱਚ ਵੀ ਆਇਆ ਕਿ ਅਸੀਂ ਵੀ ਇੱਕ ਸਮਾਜ ਦਾ ਅੰਗ ਹਾਂ। ਅਸੀਂ ਪੂਰਾ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਕੁਝ ਸਾਥੀ ਇਕੱਠੇ ਹੋ ਕੇ ਇੱਕ ਬੱਸ ਲੈ ਕੇ ਕੱਲ ਤੋਂ ਇਸ ਸਮਰਥਨ ਦੇ ਵਿੱਚ, ਇਸ ਸਮਰਥਨ ਦਾ ਸਾਥ ਦੇਣ ਦੇ ਲਈ ਪਹੁੰਚਿਆਂਗੇ। ਅਤੇ ਮੈਂ ਉੱਥੇ ਸਲਾਮ ਕਰਦਾ ਇਹਨਾਂ ਕਿਸਾਨ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ, ਜਿਨ੍ਹਾਂ ਨੇ ਪਿੰਡਾਂ ਤੋਂ ਲੈ ਕੇ ਦਰ ਬਰ ਦਰ ਬਹੁਤ ਹੀ ਸੁਲਝੇ ਤਰੀਕੇ ਦੇ ਨਾਲ ਇਸ ਸੰਘਰਸ਼ ਨੂੰ ਇੱਥੇ ਤੱਕ ਲੈ ਕੇ ਆਏ ਨੇ। ਕਿਉਂਕਿ ਕਈ ਵਾਰ ਮੇਰੇ ਵਰਗੇ ਯਾਨੀ ਕਿ ਇਮੋਸ਼ਨਲ ਹੋ ਜਾਂਦੇ ਨੇ ਤੇ ਕਈ ਆਪਣੀਆਂ ਰਾਇਆਂ ਦੇਣ ਲੱਗ ਜਾਂਦੇ ਨੇ, ਲੇਕਿਨ ਇਸ ਨੂੰ ਲੀਡ ਕਰਨ ਵਾਲੇ ਆਪਣੇ ਬਹੁਤ ਹੀ ਸਤਿਕਾਰਯੋਗ ਲੀਡਰ ਨੇ ਜਿਹੜੇ, ਉਹਨਾਂ ਦੇ ਜਿਹੜੇ ਤਜਰਬੇ ਨੇ ਉਹ ਕਈਆਂ ਦੀਆਂ ਉਮਰਾਂ ਤੋਂ ਵੀ ਵੱਧ ਨੇ। ਇਸ ਲਈ ਉਹ ਬੜਾ ਹੀ ਤਰੀਕੇ ਨਾਲ ਇਸ ਘੋਲ ਨੂੰ ਬਹੁਤ ਹੀ ਉੱਚੇ ਪੱਧਰ ਤੇ ਲੈ ਕੇ ਗਏ ਨੇ ਤੇ ਆਪਣੀ ਜਿੱਤ ਯਕੀਨੀ ਆ। ਅਤੇ ਮੋਦੀ ਸਰਕਾਰ ਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਇਹਨੂੰ ਜਿੰਨਾ ਲੰਬਾ ਕਰੇਗਾ, ਜੇ ਉਹ ਸੋਚੇ ਕਿ ਲੰਬਾ ਕਰਕੇ ਮੈਂ ਇਹਨਾਂ ਦੇ ਮਨ ਤੋੜ ਦੂੰ ਤੇ ਇਸ ਨਾਲੋਂ ਸੰਘਰਸ਼ ਨਾਲੋਂ ਲੋਕ ਟੁੱਟਣਗੇ, ਨਹੀਂ, ਜਿੰਨਾ ਇਸ ਨੂੰ ਲੰਬਾ ਲੈ ਕੇ ਜਾਊਗਾ ਓਨਾ ਹੀ ਸੰਘਰਸ਼ ਦੇ ਨਾਲ ਲੋਕ ਨੇ ਜਿਹੜੇ ਵੱਧ ਜੁੜਦੇ ਜਾਣਗੇ, ਲੋਕਾਂ ਦਾ ਏਕਾ ਪਿਆਰ ਵੱਧਦਾ ਜਾਊਗਾ ਅਤੇ ਸਮਾਜਿਕ ਪ੍ਰਵਿਰਤੀ ਆ ਜਿਹੜੀ ਉਹ ਪਰਿਵਰਤਨ ਲੈ ਕੇ ਆਊਗਾ। ਮੈਂ ਇੰਨੀਆਂ ਬੇਨਤੀਆਂ ਕਰਦਾ ਹੋਇਆ ਆਪਣੀ ਹਾਜ਼ਰੀ ਲਵਾਉਣਾ ਤੇ ਇੱਕ ਵਾਅਦਾ ਵੀ ਕਰਦਾ ਕਿ ਜਥੇਬੰਦੀਆਂ ਦੇ ਜਿਸ ਤਰ੍ਹਾਂ ਦੇ ਵੀ ਸੱਦੇ ਆਉਣਗੇ, ਅਸੀਂ ਆਪਣੇ ਸਮਾਜ ਵੱਲੋਂ, ਆਪਣੇ ਵੱਲੋਂ ਪੂਰਾ ਯੋਗਦਾਨ ਪਾਉਂਦੇ ਰਹਾਂਗੇ। ਤੇ ਇੱਕ ਨਾਰੇ ਨਾਲ ਧੰਨਵਾਦ ਕਰਦਾ ਸਾਰਿਆਂ ਦਾ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਸਮਾਜਿਕ ਲੋਕਾਂ ਦਾ ਏਕਾ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚਮਕੌਰ ਸਿੰਘ ਭਾਵੇਂ ਸਰੀਰਕ ਤੌਰ ਤੇ ਸੌ ਪਰਸੈਂਟ ਹੈਂਡੀਕੈਪਟ ਹਾਂ, ਲੇਕਿਨ ਮੈਂ ਇੱਕ ਸਮਾਜ ਦਾ ਹਿੱਸਾ ਜੋ ਕਿ ਕਿਸਾਨ ਅੰਦੋਲਨ ਪੰਜਾਬ ਤੋਂ ਚੱਲਦਾ ਹੋਇਆ ਹਰਿਆਣਾ, ਭਾਰਤ ਅਤੇ ਦੁਨੀਆ ਦਾ ਅੰਦੋਲਨ ਬਣਦਾ ਹੋਇਆ, ਸਮਾਜਿਕ ਅੰਦੋਲਨ ਬਣ ਗਿਆ, ਤਾਂ ਸਾਡੇ ਮਨ ਦੇ ਵਿੱਚ ਵੀ ਆਇਆ ਕਿ ਅਸੀਂ ਵੀ ਇੱਕ ਸਮਾਜ ਦਾ ਅੰਗ ਹਾਂ। ਅਸੀਂ ਪੂਰਾ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਕੁਝ ਸਾਥੀ ਇਕੱਠੇ ਹੋ ਕੇ ਇੱਕ ਬੱਸ ਲੈ ਕੇ ਕੱਲ ਤੋਂ ਇਸ ਸਮਰਥਨ ਦੇ ਵਿੱਚ, ਇਸ ਸਮਰਥਨ ਦਾ ਸਾਥ ਦੇਣ ਦੇ ਲਈ ਪਹੁੰਚਿਆਗੇ ਅਤੇ ਮੈਂ ਉੱਥੇ ਸਲਾਮ ਕਰਦਾ ਇਹਨਾਂ ਕਿਸਾਨ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ, ਜਿਨ੍ਹਾਂ ਨੇ ਪਿੰਡਾਂ ਤੋਂ ਲੈ ਕੇ ਦਰ ਬਰ ਦਰ ਬਹੁਤ ਹੀ ਸੁਲਝੇ ਤਰੀਕੇ ਦੇ ਨਾਲ ਇਸ ਸੰਘਰਸ਼ ਨੂੰ ਇੱਥੇ ਤੱਕ ਲੈ ਕੇ ਆਏ ਨੇ, ਕਿਉਂਕਿ ਕਈ ਵਾਰ ਮੇਰੇ ਵਰਗੇ ਜਾਣੀ ਕਿ ਇਮੋਸ਼ਨਲ ਹੋ ਜਾਂਦੇ ਨੇ ਤੇ ਕਈ ਆਪਣੀਆਂ ਰਾਇਆਂ ਦੇਣ ਲੱਗ ਜਾਂਦੇ ਨੇ, ਲੇਕਿਨ ਇਸ ਨੂੰ ਲੀਡ ਕਰਨ ਵਾਲੇ ਆਪਣੇ ਬਹੁਤ ਹੀ ਸਤਿਕਾਰਯੋਗ ਲੀਡਰ ਨੇ ਜਿਹੜੇ, ਉਹਨਾਂ ਦੇ ਜਿਹੜੇ ਤਜਰਬੇ ਨੇ ਉਹ ਕਈਆਂ ਦੀਆਂ ਉਮਰਾਂ ਤੋਂ ਵੀ ਵੱਧ ਨੇ। ਇਸ ਲਈ ਉਹ ਬੜਾ ਹੀ ਤਰੀਕੇ ਨਾਲ ਇਸ ਘੋਲ ਨੂੰ ਬਹੁਤ ਹੀ ਉੱਚੇ ਪੱਧਰ ਤੇ ਲੈ ਕੇ ਗਏ ਨੇ ਤੇ ਆਪਣੀ ਜਿੱਤ ਯਕੀਨੀ ਆ। ਅਤੇ ਮੋਦੀ ਸਰਕਾਰ ਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਇਹਨੂੰ ਜਿੰਨਾ ਲੰਬਾ ਕਰੇਗਾ, ਜੇ ਉਹ ਸੋਚੇ ਕਿ ਲੰਬਾ ਕਰਕੇ ਮੈਂ ਇਹਨਾਂ ਦੇ ਮਨ ਤੋੜ ਦੂੰ ਤੇ ਇਸ ਨਾਲੋਂ ਸੰਘਰਸ਼ ਨਾਲੋਂ ਲੋਕ ਟੁੱਟਣਗੇ, ਨਹੀਂ, ਜਿੰਨਾ ਇਸ ਨੂੰ ਲੰਬਾ ਲੈ ਕੇ ਜਾਊਗਾ ਓਨਾ ਹੀ ਸੰਘਰਸ਼ ਦੇ ਨਾਲ ਲੋਕ ਨੇ ਜਿਹੜੇ ਵੱਧ ਜੁੜਦੇ ਜਾਣਗੇ, ਲੋਕਾਂ ਦਾ ਏਕਾ ਪਿਆਰ ਵੱਧਦਾ ਜਾਊਗਾ ਅਤੇ ਸਮਾਜਿਕ ਪ੍ਰਵਿਰਤੀ ਆ ਜਿਹੜੀ ਉਹ ਪਰਿਵਰਤਨ ਲੈ ਕੇ ਆਊਗਾ। ਮੈਂ ਇੰਨੀਆਂ ਬੇਨਤੀਆਂ ਕਰਦਾ ਹੋਇਆ ਆਪਣੀ ਹਾਜ਼ਰੀ ਲਵਾਉਣਾ ਤੇ ਇੱਕ ਵਾਅਦਾ ਵੀ ਕਰਦਾ ਕਿ ਜਥੇਬੰਦੀਆਂ ਦੇ ਜਿਸ ਤਰ੍ਹਾਂ ਦੇ ਵੀ ਸੱਦੇ ਆਉਣਗੇ, ਅਸੀਂ ਆਪਣੇ ਸਮਾਜ ਵੱਲੋਂ, ਆਪਣੇ ਵੱਲੋਂ ਪੂਰਾ ਯੋਗਦਾਨ ਪਾਉਂਦੇ ਰਹਾਂਗੇ। ਤੇ ਇੱਕ ਨਾਰੇ ਨਾਲ ਧੰਨਵਾਦ ਕਰਦਾ ਸਾਰਿਆਂ ਦਾ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਸਮਾਜਿਕ ਲੋਕਾਂ ਦਾ ਏਕਾ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।